ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Ash food channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ ਮੂਲੀਆਂ ਦੀ ਸਬਜ਼ੀ। ਇਹ ਜਿਹੜੀ ਸਬਜ਼ੀ ਹੁੰਦੀ ਹੈ, ਬਹੁਤ ਜ਼ਿਆਦਾ ਸਵਾਦ ਬਣਦੀ ਹੈ ਤੇ ਛੇਤੀ ਬਣ ਕੇ ਤਿਆਰ ਹੋ ਜਾਂਦੀ ਹੈ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਆਪਾਂ ਇਹ ਸਬਜ਼ੀ ਬਣਾ ਕੇ ਤਿਆਰ ਕਰਾਂਗੇ, ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਇੱਕ ਰਿਕੁਐਸਟ ਹੈ ਕਿ ਮੇਰੇ ਚੈਨਲ Ash food channel ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮਲੀ ਪਹੁੰਚ ਸਕੇ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ ਤੇ ਸਬਜ਼ੀ ਬਣਾਉਣ ਲਈ ਆਪਾਂ ਜੋ ਵੀ ਸਮਾਨ ਲਿਆ, ਇੱਕ ਵਾਰੀ ਵੇਖ ਲੈਂਦੇ ਹਾਂ। ਹਾਂਜੀ, ਮੂਲੀਆਂ ਦੀ ਸਬਜ਼ੀ ਬਣਾਉਣ ਲਈ ਆਪਾਂ ਤਿੰਨ ਮੂਲੀਆਂ ਲਈਆਂ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋਣ ਤੋਂ ਬਾਅਦ ਛਿੱਲ ਲਿਆ। ਚਾਰ ਪਿਆਜ਼ ਲਏ ਆ। ਮੂਲੀਆਂ ਦੀ ਸਬਜ਼ੀ ਵਿੱਚ ਪਿਆਜ਼ ਹਮੇਸ਼ਾ ਜ਼ਿਆਦਾ ਹੀ ਪੈਂਦੇ ਆ। ਪੰਜ ਹਰੀਆਂ ਮਿਰਚਾਂ ਲਈਆਂ ਜੀ, ਪੰਜ ਸੱਤ ਕਲੀਆਂ ਲਸਣ ਦੀਆਂ, ਇੱਕ ਟੁਕੜਾ ਅਦਰਕ ਦਾ, ਹਰਾ ਧਨੀਆ, ਅੱਧਾ ਚਮਚ ਜੀਰਾ, ਦੋ ਛੋਟੇ ਚਮਚ ਚੌਲ ਲਏ ਆ। ਚੌਲ ਜੋ ਵੀ ਤੁਹਾਡੇ ਕੋਲ ਅਵੇਲੇਬਲ ਹੈ, ਤੁਸੀਂ ਲੈ ਸਕਦੇ ਹੋ। ਬਾਸਮਤੀ ਚੌਲ ਵੀ ਲੈ ਸਕਦੇ ਹੋ ਤੇ ਜੇ ਤੁਹਾਡੇ ਕੋਲ ਖੀਰ ਵਾਲੇ ਚੌਲ, ਤੁਸੀਂ ਉਹ ਵੀ ਲੈ ਸਕਦੇ ਹੋ। ਮਸਾਲੇ ਲਏ ਜੀ, ਇਹ ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ ਵੀ ਕਿੰਨੇ ਕਿੰਨੇ ਪਾਉਣੇ ਆ। ਤੇ ਬਾਕੀ ਜਿਹੜਾ ਆਪਾਂ ਸਾਰਾ ਸਮਾਨ ਲਿਆ, ਇਹਨੂੰ ਆਪਾਂ ਕੱਟ ਕੇ ਤਿਆਰ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਮੂਲੀਆਂ ਨੂੰ ਕੱਦੂਕਸ ਕਰਾਂਗੇ ਜੀ। ਮੂਲੀਆਂ ਨੂੰ ਆਪਾਂ ਮੋਟੇ ਵਾਲੀ ਸਾਈਡ ਤੋਂ ਹੀ ਕੱਦੂਕਸ ਕਰਨਾ। ਲਓ ਜੀ, ਮੂਲੀਆਂ ਆਪਣੇ ਕੱਦੂਕਸ ਹੋ ਗਈਆਂ ਤੇ ਹੁਣ ਆਪਾਂ ਨਿਚੋੜ ਕੇ ਇਹਦਾ ਪਾਣੀ ਕੱਢ ਲੈਂਦੇ ਹਾਂ। ਚੰਗੀ ਤਰ੍ਹਾਂ ਨਿਚੋੜ ਕੇ ਤਾਂ ਆਪਾਂ ਪਾਣੀ ਕੱਢ ਲਾਂਗੇ। ਜੇ ਆਪਾਂ ਇਹਦਾ ਪਾਣੀ ਨਹੀਂ ਨਿਚੋੜਦੇ ਤਾਂ ਸਬਜ਼ੀ ਆਪਣੀ ਜਿਹੜੀ ਕੌੜੀ ਬਣ ਜਾਂਦੀ ਹੈ, ਇਸ ਲਈ ਪਾਣੀ ਦਾ ਨਿਚੋੜਨਾ ਤਾਂ ਜ਼ਰੂਰੀ ਹੈ। ਚੰਗੀ ਤਰ੍ਹਾਂ ਨਿਚੋੜ ਲੈਣਾ। ਜੀ, ਮੂਲੀਆਂ ਨੂੰ ਨਿਚੋੜ ਕੇ ਆਪਾਂ ਇਹਦਾ ਪਾਣੀ ਕੱਢਤਾ, ਇੰਨਾ ਪਾਣੀ ਨਿਕਲ ਗਿਆ ਇਹਦਾ। ਤੇ ਹੁਣ ਆਪਾਂ ਬਾਕੀ ਦਾ ਜਿਹੜਾ ਸਮਾਨ ਆਪਾਂ ਨੂੰ ਕੱਟ ਲੈਂਦੇ ਹਾਂ। ਪਿਆਜ਼ ਆਪਾਂ ਇਹਦੇ ਵਿੱਚ ਹੀ ਕੱਟ ਲੈਂਦੇ ਹਾਂ। ਪਿਆਜ਼ ਆਪਾਂ ਨਾ ਹੀ ਤਾਂ ਜ਼ਿਆਦਾ ਬਰੀਕ ਕੱਟਣੇ, ਨਾ ਹੀ ਜ਼ਿਆਦਾ ਮੋਟੇ, ਥੋੜ੍ਹਾ ਜਿਹਾ ਲੰਬਾ ਇਸ ਤਰ੍ਹਾਂ ਪਿਆਜ਼ ਕੱਟਾਂਗੇ ਆਪਾਂ ਇੱਦਾਂ। ਇਸ ਤਰ੍ਹਾਂ ਲੰਬਾ ਕੱਟ ਲੈਣਾ।
ਇਸ ਤਰ੍ਹਾਂ ਆਪਾਂ ਸਾਰੇ ਪਿਆਜ਼ ਕੱਟ ਲੈਣੇ ਆ। ਤੇ ਹੁਣ ਆਪਾਂ ਜਿਹੜਾ ਆਪਣਾ ਅਦਰਕ ਲਸਣ, ਇਹਨੂੰ ਆਪਾਂ ਬਰੀਕ ਬਰੀਕ ਕੱਟਣਾ। ਬਿਲਕੁਲ ਬਰੀਕ ਕੱਟਾਂਗੇ ਇਹਨੂੰ। ਹਰੀਆਂ ਮਿਰਚਾਂ ਵੀ ਆਪਾਂ ਇਸ ਤਰ੍ਹਾਂ ਬਰੀਕ ਕੱਟ ਲਾਂਗੇ। ਸਾਰੀਆਂ ਮਿਰਚਾਂ ਆਪਾਂ ਇਸ ਤਰ੍ਹਾਂ ਬਰੀਕ ਬਰੀਕ ਕੱਟ ਲੈਣੀਆਂ। ਮਿਰਚਾਂ ਆਪਾਂ ਕੱਟ ਲਈਆਂ ਜੀ, ਤੇ ਹੁਣ ਆਪਾਂ ਅਦਰਕ ਵੀ ਇਸ ਤਰ੍ਹਾਂ ਬਰੀਕ ਬਰੀਕ ਕੱਟ ਲਾਂਗੇ। ਇਸ ਤਰ੍ਹਾਂ ਬਰੀਕ ਬਰੀਕ ਕੱਟ ਲਾਂਗੇ ਇਹਨੂੰ ਆਪਾਂ। ਲਓ ਜੀ, ਆਪਾਂ ਸਾਰਾ ਸਮਾਨ ਜਿਹੜਾ ਬਰੀਕ ਬਰੀਕ ਕੱਟ ਲਿਆ ਤੇ ਹੁਣ ਆਪਾਂ ਧਨੀਆ ਵੀ ਇਸ ਤਰ੍ਹਾਂ ਹੀ ਕੱਟ ਲਾਂਗੇ। ਧਨੀਆ ਵੀ ਬਰੀਕ ਕੱਟ ਲੈਂਦੇ। ਲਓ ਜੀ, ਧਨੀਆ ਵੀ ਆਪਣਾ ਕੱਟਿਆ ਗਿਆ ਤੇ ਹੁਣ ਚੌਲ ਆ ਜਿਹੜੇ ਆਪਾਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਾਂਗੇ। ਇਹਨਾਂ ਨੂੰ ਆਪਾਂ ਭਿਉਂ ਕੇ ਨਹੀਂ ਰੱਖਣਾ, ਸਿਰਫ ਧੋ ਕੇ ਸਾਫ਼ ਹੀ ਕਰਨਾ। ਤੇ ਹੁਣ ਆਪਾਂ ਲਾਉਨੇ ਤੜਕਾ ਜੀ। ਲਓ ਜੀ, ਕੁੱਕਰ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਤੜਕਾ ਲਾਉਣ ਲਈ ਅੱਧੀ ਕੜਛੀ ਇਹਦੇ ਵਿੱਚ ਸਰੋਂ ਦਾ ਤੇਲ ਪਾਵਾਂਗੇ।
ਅੱਧੀ ਕੁ ਕੜਛੀ ਲਈ ਆਪਾਂ ਸਰੋਂ ਤੇਲ ਦੀ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਲਓ ਜੀ, ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਇਹਦੇ ਵਿੱਚ ਧੂੰਆਂ ਨਿਕਲਣ ਲੱਗ ਗਿਆ ਤੇ ਹੁਣ ਆਪਾਂ ਗੈਸ ਬੰਦ ਕਰ ਦਾਂਗੇ ਤੇ ਦੋ ਕੁ ਮਿੰਟ ਲਈ ਆਪਾਂ ਤੇਲ ਨੂੰ ਠੰਡਾ ਹੋਣ ਦੇਵਾਂਗੇ, ਕਿਉਂਕਿ ਜੇ ਆਪਾਂ ਗਰਮ ਤੇਲ ਦੇ ਵਿੱਚ ਜੀਰਾ ਪਾਵਾਂਗੇ ਤਾਂ ਉਹ ਮੱਚ ਜਾਂਦਾ, ਇਸ ਲਈ ਤੇਲ ਨੂੰ ਆਪਾਂ ਠੰਡਾ ਕਰਾਂਗੇ। ਲਓ ਜੀ, ਤੇਲ ਆਪਣਾ ਠੰਡਾ ਹੋ ਗਿਆ ਤੇ ਆਪਾਂ ਦੁਬਾਰਾ ਗੈਸ ਔਨ ਕਰ ਲੈਂਦੇ ਹਾਂ ਤੇ ਹੁਣ ਆਪਾਂ ਇਹਦੇ ਵਿੱਚ ਜੀਰਾ ਪਾ ਦਾਂਗੇ। ਲਸਣ, ਅਦਰਕ ਤੇ ਹਰੀ ਮਿਰਚ ਬਰੀਕ ਕੱਟੀ ਹੋਈ ਇਹਦੇ ਵਿੱਚ ਪਾ ਦਾਂਗੇ। ਗੈਸ ਸਿਮ ਕਰਕੇ ਇੱਕ ਦੋ ਮਿੰਟ ਦੇ ਲਈ ਆਪਾਂ ਇਹਨੂੰ ਭੁੰਨਾਂਗੇ। ਇਹਨੂੰ ਹਿਲਾਉਂਦੇ ਰਹਿਣਾ। ਲਓ ਜੀ, ਲਸਣ ਅਦਰਕ ਆਪਣਾ ਜਿਹੜਾ ਚੰਗੀ ਤਰ੍ਹਾਂ ਭੁੱਜ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਿਆਜ਼ ਤੇ ਜਿਹੜਾ ਮੂਲੀਆਂ ਕੱਦੂਕਸ ਕੀਤਾ ਉਹ ਪਾ ਦਾਂਗੇ। ਚੰਗੀ ਤਰ੍ਹਾਂ ਹਿਲਾ ਦਾਂਗੇ। ਹੁਣ ਆਪਾਂ ਗੈਸ ਦੀ ਫਲੇਮ ਫੁੱਲ ਕਰ ਲਾਂਗੇ ਤੇ ਦੋ ਕੁ ਮਿੰਟ ਲਈ ਇਹਨੂੰ ਆਪਾਂ ਭੁੰਨਾਂਗੇ। ਲਓ ਜੀ, ਦੋ ਤਿੰਨ ਮਿੰਟ ਹੋ ਗਏ ਆਪਾਂ ਨੂੰ ਪਿਆਜ਼ ਤੇ ਮੂਲੀਆਂ ਨੂੰ ਭੁੰਨਦੇ ਹੋਏ, ਚੰਗੀ ਤਰ੍ਹਾਂ ਭੁੱਜ ਗਈਆਂ ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਅੱਧੇ ਤੋਂ ਵੀ ਘੱਟ ਚਮਚਾ ਆਪਾਂ ਪਾਵਾਂਗੇ ਲਾਲ ਮਿਰਚ, ਕਿਉਂਕਿ ਪਹਿਲਾਂ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਵੀ ਪਾਈਆਂ ਹੋਈਆਂ। ਡੇਢ ਕੁ ਚਮਚਾ ਆਪਾਂ ਪਾਵਾਂਗੇ ਨਮਕ, ਡੇਢ ਕੁ ਚਮਚਾ ਹਲਦੀ, ਡੇਢ ਕੁ ਚਮਚੇ ਆਪਾਂ ਇਹਦੇ 'ਚ ਹਰਾ ਧਨੀਆ ਪਾਵਾਂਗੇ, ਧਨੀਆ ਪਾਊਡਰ। ਸਾਰੇ ਮਸਾਲੇ ਆਪਾਂ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਚੰਗੀ ਤਰ੍ਹਾਂ ਹਿਲਾ ਲੈਣਾ ਇਹਨੂੰ।
ਇੱਕ ਦੋ ਮਿੰਟ ਲਈ ਆਪਾਂ ਇਹਨੂੰ ਇਸ ਤਰ੍ਹਾਂ ਹੀ ਭੁੰਨਾਂਗੇ। ਲਓ ਜੀ, ਮਸਾਲੇ ਪਾਉਣ ਤੋਂ ਬਾਅਦ ਆਪਾਂ ਸਬਜ਼ੀ ਨੂੰ ਦੋ ਮਿੰਟ ਲਈ ਭੁੰਨ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਅੱਧਾ ਕੁ ਗਲਾਸ ਪਾਣੀ ਦਾ ਪਾ ਦਾਂਗੇ। ਚੌਲ ਪਾ ਦਾਂਗੇ ਜੀ। ਚੌਲ ਪਾਉਣ ਨਾਲ ਸਬਜ਼ੀ ਦਾ ਜਿਹੜਾ ਸਵਾਦ ਹੈ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਤੁਸੀਂ ਜਦੋਂ ਵੀ ਮੂਲੀਆਂ ਦੀ ਸਬਜ਼ੀ ਬਣਾਓ ਤਾਂ ਉਹਦੇ ਵਿੱਚ ਚੌਲ ਜ਼ਰੂਰ ਪਾਓ, ਬਹੁਤ ਹੀ ਜ਼ਿਆਦਾ ਵਧੀਆ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਲਓ ਜੀ, ਹੁਣ ਆਪਾਂ ਨੂੰ ਢੱਕਣ ਦੇ ਦਿੰਦੇ ਹਾਂ ਤੇ ਚਾਰ ਆਪਾਂ ਇਹਦੀਆਂ ਚਾਰ ਵਿਸਲਾਂ ਲਵਾਵਾਂਗੇ, ਫਿਰ ਮਿਲਦੇ ਹਾਂ ਜੀ। ਲਓ ਜੀ, ਚਾਰ ਵਿਸਲਾਂ ਆਪਣੀਆਂ ਲੱਗ ਗਈਆਂ ਤੇ ਹੁਣ ਆਪਾਂ ਕੁੱਕਰ ਖੋਲ੍ਹ ਕੇ ਸਬਜ਼ੀ ਚੈੱਕ ਕਰ ਲੈਂਦੇ ਹਾਂ। ਆਹ ਦੇਖੋ ਜੀ, ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਤੇ ਹੁਣ ਆਪਾਂ ਅੱਧੀ ਕੌਲੀ ਮਲਾਈ ਦੀ ਲਈ ਹੈ, ਉਹ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ। ਜਦੋਂ ਆਪਾਂ ਦੁੱਧ ਨੂੰ ਉਬਾਲਾ ਦਵਾਉਂਦੇ ਹਾਂ, ਉਬਾਲਾ ਦਵਾਉਣ ਤੋਂ ਬਾਅਦ ਜਿਹੜੀ ਆਪਾਂ ਮਲਾਈ ਉਤਾਰਦੇ ਹਾਂ, ਇਹ ਉਹ ਮਲਾਈ ਲਈ ਹੋਈ ਹੈ। ਇਸ ਤਰ੍ਹਾਂ ਦੀ ਮਲਾਈ ਤੁਸੀਂ ਲੈਣੀ ਹੈ। ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਆਪ ਦੁੱਧ ਲਿਆ ਜੀ, ਦੁੱਧ ਹੈ ਜਿਹੜਾ ਇਹਨੂੰ ਵੀ ਆਪਾਂ ਉਬਾਲਾ ਦਵਾਇਆ ਹੋਇਆ, ਗਰਮ ਦੁੱਧ ਹੈ ਇਹ। ਜਦੋਂ ਤੁਸੀਂ ਕਿਸੇ ਵੀ ਸਬਜ਼ੀ ਦੇ ਵਿੱਚ ਦੁੱਧ ਪਾਓ ਤਾਂ ਹਮੇਸ਼ਾ ਉਬਾਲੇ ਵਾਲਾ ਗਰਮ ਦੁੱਧ ਹੀ ਪਾਉਣਾ ਹੈ। ਠੰਡਾ ਦੁੱਧ ਪਾਉਣ ਨਾਲ ਜਿਹੜਾ ਉਹ ਫਟ ਜਾਂਦਾ ਹੈ। ਦੁੱਧ ਤੁਸੀਂ ਆਪਣੇ ਹਿਸਾਬ ਨਾਲ ਵੱਧ ਜਾਂ ਘੱਟ ਪਾ ਸਕਦੇ ਹੋ, ਜਿੰਨੀ ਕੁ ਪਤਲੀ ਤੁਸੀਂ ਸਬਜ਼ੀ ਬਣਾਉਣੀ ਹੈ। ਦੇਖੋ, ਮੈਂ ਇਹਦੇ 'ਚ ਅੱਧਾ ਕੁ ਕਿਲੋ ਦੁੱਧ ਪਾਇਆ ਤੇ ਹੁਣ ਆਪਾਂ ਇਹਦੇ ਵਿੱਚ ਹਰਾ ਧਨੀਆ ਪਾ ਦਾਂਗੇ। ਲਓ ਜੀ, ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਜੇ ਤੁਸੀਂ ਇਸ ਤੋਂ ਪਤਲੀ ਬਣਾਉਣੀ ਤਾਂ ਤੁਸੀਂ ਦੁੱਧ ਹੋਰ ਪਾ ਸਕਦੇ ਹੋ। ਦੇਖੋ, ਤੇ ਹੁਣ ਆਪਾਂ ਇਹਨੂੰ ਡੋਂਗੇ 'ਚ ਕੱਢ ਲੈਂਦੇ ਹਾਂ।
ਲਓ ਜੀ, ਬਹੁਤ ਹੀ ਵਧੀਆ ਆਪਣੀ ਮੂਲੀਆਂ ਦੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਤੁਸੀਂ ਜਦੋਂ ਵੀ ਮੂਲੀਆਂ ਦੀ ਸਬਜ਼ੀ ਬਣਾਓ, ਇਹਦੇ ਵਿੱਚ ਚੌਲ ਤੇ ਮਲਾਈ ਜ਼ਰੂਰ ਪਾਓ, ਬਹੁਤ ਹੀ ਜ਼ਿਆਦਾ ਸਵਾਦ ਸਬਜ਼ੀ ਬਣਦੀ ਹੈ। ਤੁਹਾਨੂੰ ਮੇਰੀ ਅੱਜ ਦੀ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ।